ਸੁਪਰਸਟਾਰ ਸਲਮਾਨ ਖਾਨ ਨੇ ਸਰਜੀਕਲ ਸਟ੍ਰਾਈਕ ਨੂੰ ਲੈ ਕੇ ਕਿਹਾ ਹੈ ਕਿ ਉਹ ਅੱਤਵਾਦੀ ਸੀ ਨਾ, ਇਹ ਬਿਲਕੁਲ ਸਟੀਕ ਐਕਸ਼ਨ ਸੀ। ਜਦਕਿ ਪਾਕਿਸਤਾਨੀ ਕਲਾਕਾਰਾਂ ਨੂੰ ਬੈਨ ਦੇ ਮੁੱਦੇ ਤੇ ਸਲਮਾਨ ਖਾਨ ਨੇ ਕਿਹਾ ਕਿ ਉਹ ਕਲਾਕਾਰ ਹਨ, ਅੱਤਵਾਦੀ ਨਹੀਂ, ਵਰਕ ਪਰਮਿਟ ਸਾਡੀ ਸਰਕਾਰ ਦਿੰਦੀ ਹੈ। ਰਾਜ ਠਾਕਰੇ ਨੇ ਪਾਕਿਸਤਾਨੀ ਕਲਾਕਾਰਾਂ ਦਾ ਸਮਰਥਨ ਕਰਨ ਤੇ ਸਲਮਾਨ ਖਾਨ ਨੂੰ ਘੇਰਿਆ। ਰਾਜ ਠਾਕਰੇ ਨੇ ਕਿਹਾ, ਇਹ ਲੋਕ ਇਸੇ ਗੱਲ ਦੀ ਫਿਕਰ ਕਰਦੇ ਹਨ ਕਿ ਉਹਨਾਂ ਦੀਆਂ ਫਿਲਮਾਂ ਪਾਕਿਸਤਾਨ ਦੇ ਵਿੱਚ ਚੰਗੀਆਂ ਚੱਲਣ। ਗਾਇਕ ਅਦਨਾਨ ਸਾਮੀ ਨੇ ਹਮਲੇ ਮਗਰੋਂ ਪੀਐਮ ਮੋਦੀ ਅਤੇ ਭਾਰਤੀ ਸੈਨਾ ਨੂੰ ਵਧਾਈ ਦਿੱਤੀ, ਜਿਸ ਮਗਰੋਂ ਸੋਸ਼ਲ ਮੀਡੀਆ ਤੇ ਅਦਨਾਨ ਦੀ ਖੂਬ ਖਿਚਾਈ ਕੀਤੀ ਗਈ, ਜਿਸ ਦੇ ਜਵਾਬ 'ਚ ਅਦਨਾਨੀ ਨੇ ਟਵੀਟ ਕੀਤਾ ਕਿ ਅਜਿਹਾ ਲੱਗਦਾ ਹੈ ਕਿ ਇਹ ਲੋਕ ਅੱਤਵਾਦੀ ਅਤੇ ਪਾਕਿਸਤਾਨੀ ਦੋਹਾਂ ਨੂੰ ਬਰਾਬਰ ਮੰਨਦੇ ਨੇ। ਨਿਰਦੇਸ਼ਕ ਸ਼ਾਮ ਬੇਨੇਗਲ ਵੀ ਪਾਕਿਸਤਾਨੀ ਕਲਾਕਾਰਾਂ ਦੇ ਸਮਰਥਨ 'ਚ ਉਤਰ ਆਏ ਨੇ। ਉਹਨਾਂ ਕਿਹਾ, ਇਹ ਲੋਕ ਤਾਂ ਸਿਰਫ ਕੰਮ ਲਈ ਇੱਥੇ ਆਉਂਦੇ ਨੇ, ਇਹਨਾਂ ਦਾ ਕੀ ਕਸੂਰ ਹੈ। ਪਾਕਿਸਤਾਨੀ ਕਲਾਕਾਰਾਂ ਨੂੰ MNS ਨੇ ਫਿਰ ਧਮਕੀ ਦਿੱਤੀ ਹੈ। ਕਿਹਾ ਗਿਆ ਹੈ ਕਿ ਜੇਕਰ ਇੱਥੇ ਕੰਮ ਕਰਦੇ ਵਿਖਾਈ ਦਿੱਤੇ ਤਾਂ ਕੁੱਟ ਦੇਵਾਂਗੇ, ਜਦਕਿ ਦੂਜੇ ਪਾਸੇ ਪਾਕਿਸਤਾਨ ਵਿੱਚ ਭਾਰਤੀ ਫਿਲਮਾਂ ਬੈਨ ਕਰ ਦਿੱਤੀਆਂ ਗਈਆਂ ਨੇ। ਸਰਜੀਕਲ ਸਟ੍ਰਾਈਕ ਮਗਰੋਂ ਪੂਰਾ ਬਾਲੀਵੁੱਡ ਆਪਣੀ ਪ੍ਰਤੀਕਿਰਿਆ ਦੇ ਰਿਹਾ ਹੈ। ਅਜੇ ਦੇਵਗਨ ਨੇ ਕਿਹਾ ਹੈ ਕਿ ਸੈਨਿਕਾਂ ਨੇ ਦੱਸ ਦਿੱਤਾ ਕਿ ਹਰ ਜਾਨ ਦੀ ਕੀਮਤ ਹੈ, ਜਦਕਿ ਸੁਨੀਲ ਸ਼ੈੱਟੀ ਨੇ ਆਪਣਾ ਦਮਦਾਰ ਡਾਇਲੌਗ "ਇਹ ਧਰਤੀ ਮੇਰੀ ਮਾਂ ਹੈ ਸਾਹਿਬ ਜੀ" ਟਵੀਟ ਕਰ ਤਿਰੰਗੇ ਦੀ ਤਸਵੀਰ ਨਾਲ ਭਾਰਤੀ ਸੈਨਾ ਨੂੰ ਸਲਾਮ ਕਿਹਾ। ਉੱਥੇ ਬਿਗ ਬੀ ਨੇ ਕਿਹਾ ਕਿ ਭਾਰਤੀ ਜਵਾਨਾਂ ਨੂੰ ਨਾ ਛੇੜੋ। ਆਪਣੇ ਬਿਆਨਾਂ ਕਾਰਨ ਚਰਚਾ 'ਚ ਰਹਿਣ ਵਾਲੇ ਕਮਾਲ ਰਾਸ਼ਿਦ ਖਾਨ ਨੇ ਟਵੀਟ ਕੀਤਾ, ਚੀਤੇ ਦੀ ਚਾਲ, ਬਾਜ਼ ਦੀ ਨਜ਼ਰ, ਭਾਰਤੀ ਸੈਨਾ ਦੀ ਬਹਾਦਰੀ ਅਤੇ ਨਰਿੰਦਰ ਮੋਦੀ ਦੇ ਇਰਾਦਿਆਂ ਤੇ ਸ਼ੱਕ ਨਹੀਂ ਕਰਦੇ, ਜੈ ਹਿੰਦ। ਇਸ ਮਗਰੋਂ ਰਾਸ਼ਿਦ ਨੇ ਆਪਣੇ ਅੰਦਾਜ਼ 'ਚ ਕਿਹਾ, ਗੋਲੀ ਦੀ ਆਵਾਜ਼ ਸੁਣ ਪਾਕਿਸਤਾਨੀ ਰੱਖਿਆ ਮੰਤਰੀ ਦੀ ਪੈਂਟ ਖੁੱਲ੍ਹ ਗਈ ਅਤੇ ਗੱਲ ਪਰਮਾਣੂ ਬੰਬ ਦੀ ਕਰਦੇ ਨੇ। ਭਾਰਤੀ ਸੈਂਸਰ ਬੋਰਡ ਦੇ ਚੇਅਰਮੈਨ ਪਹਿਲਾਜ ਨਿਹਲਾਨੀ ਨੇ ਵੀ ਪਾਕਿਸਤਾਨੀ ਕਲਾਕਾਰਾਂ ਦੇ ਮਾਮਲੇ ਤੇ ਬਿਆਨ ਦਿੱਤਾ। ਉਹਨਾਂ ਕਿਹਾ, ਇਹਨਾਂ ਕਲਾਕਾਰਾਂ ਨੂੰ ਭੇਜਣ ਜਾਂ ਨਾ ਭੇਜਣ ਦਾ ਫੈਸਲਾ ਸਰਕਾਰ ਦਾ ਹੈ। ਮਸ਼ਹੂਰ ਪੰਜਾਬੀ ਗਾਇਕ ਬਲਕਾਰ ਸਿੱਧੂ ਦੀ ਫਿਲਮ ਦੇਸੀ ਮੁੰਡੇ ਦਾ ਟ੍ਰੇਲਰ ਰਿਲੀਜ਼ ਹੋ ਗਿਆ, ਜਿਸ 'ਚ ਵਿਦੇਸ਼ ਜਾਣ ਦੇ ਸੁਪਨੇ ਸਜਾਉਣ ਵਾਲੇ ਨੌਜਵਾਨਾਂ ਦੀ ਕਹਾਣੀ ਵਿਖਾਈ ਗਈ ਹੈ। ਫਿਲਮ 'ਚ ਬਲਕਾਰ ਦੇ ਇਲਾਵਾ ਹਰਮੀਤ ਕੌਰ, ਰਜ਼ਾ ਮੁਰਾਦ ਅਤੇ ਬੰਟੀ ਗਰੇਵਾਲ ਅਹਿਮ ਕਿਰਦਾਰਾਂ 'ਚ ਨੇ। ਫਿਲਮ 21 ਅਕਤੂਬਰ ਨੂੰ ਰਿਲੀਜ਼ ਹੋਏਗੀ। ਇੱਕ ਹੋਰ ਪੰਜਾਬੀ ਫਿਲਮ ਲਕੀਰਾਂ ਦਾ ਟ੍ਰੇਲਰ ਰਿਲੀਜ਼ ਹੋਇਆ, ਜੋ ਇੱਕ ਵਿਦੇਸ਼ ਤੋਂ ਪੰਜਾਬ ਆਏ ਮੁੰਡੇ ਦੀ ਲਵ ਸਟੋਰੀ ਤੇ ਆਧਾਰਿਤ ਹੈ। ਫਿਲਮ 'ਚ ਲੀਡ ਰੋਲ ਹਰਮਨ ਵਿਰਕ ਅਤੇ ਯੁਵਿਕਾ ਚੌਧਰੀ ਨੇ ਨਿਭਾਇਆ। ਇਹ ਫਿਲਮ 21 ਅਕਤੂਬਰ ਨੂੰ ਰਿਲੀਜ਼ ਹੋਏਗੀ।
ਨੀ ਮੈਂ ਕੁੜੀਆਂ ਚ ਬਣੀ ਸਰਦਾਰ ਨੀ, ਘੈਂਟ ਸਰਦਾਰ ਕਰਕੇ। ਹੋ ਸੱਚੀ ਆ ਗਿਆ ਸਵਾਦ ਪੂਰਾ ਜ਼ਿੰਦਗੀ ਦਾ ਜੱਟ ਨਾਲ ਪਿਆਰ ਕਰਕੇ।
ਗਾਇਕਾ ਪ੍ਰੀਤ ਥਿੰਦ ਦਾ ਨਵਾਂ ਗੀਤ ਸਰਦਾਰਨੀ ਰਿਲੀਜ਼ ਹੋ ਗਿਆ, ਜਿਸ 'ਚ ਗਾਇਕਾ ਸਰਦਾਰਨੀ ਦੀ ਲੁੱਕ 'ਚ ਨਜ਼ਰ ਆ ਰਹੀ ਹੈ। ਪ੍ਰੀਤ ਇਸ ਤੋਂ ਪਹਿਲਾਂ ਵੈਲਨ ਅਤੇ ਜੰਜ ਵਰਗੇ ਹਿੱਟ ਟਰੈਕਸ ਦੇ ਚੁੱਕੀ ਹੈ।